ਐਨ ਆਰ ਆਈ ਪਰਿਵਾਰਾਂ ਨੂੰ ਸਤ ਸ੍ਰੀ ਅਕਾਲੋ ਐਨ ਆਰ ਆਈ ਪਰਿਵਾਰਾਂ ਨੂੰ ਸਤ ਸ੍ਰੀ ਅਕਾਲੋ ਐਨ ਆਰ ਆਈ ਦੇਸ਼ ਦੀ ਸ਼ਾਨ ਹਨ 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 ਕੋਈ ਐਨ ਆਰ ਕਿਸੇ ਐਨ ਆਰ ਆਈ ਦਾ ਇੱਕ ਪੈਸਾ ਕਿਸੇ ਐਨ ਆਰ ਆਈ ਦਾ ਇੱਕ ਜ਼ਮੀਨ ਦਾ ਟੁਕੜਾ ਪੰਜਾਬ ਸੇਫ ਨਹੀਂ ਹੈ ਮੇਰਾ ਨਾਮ ਜੀ ਅਜੀਤ ਸਿੰਘ ਹੈ ਮੈਂ ਕੈਨੇਡਾ ਤੋਂ ਆਇਆ ਹਾਂ ਕੈਨੇਡਾ ਦੇ ਕਿਵਿਕ ਪ੍ਰੋਬਲਮਸ ਚ ਮੈਂ ਰਿਹਾ ਮੇਰੀ ਰਿਹਾਇਸ਼ ਹੈ ਤੇ ਕਾਰਨ ਕੀ ਅੱਜ ਪ੍ਰੈਸ ਕਾਨਫਰੰਸ ਕਰਵਾ ਰਹੇ ਹੋ ਕਾਰਨ ਕੀ ਹੈ ਮੇਰਾ ਕਾਰਨ ਇਹ ਹੈ ਸਰ ਕਿ ਮੇਰੀ ਇਸ ਇੱਥੇ ਮੈਂ ਪੈਦਾ ਹੋਇਆ ਇੱਥੇ ਮੇਰੀ ਕੀ ਜਾਇਦਾਦ ਹੈ ਜ਼ਮੀਨ ਜਾਇਦਾਦ ਹੈ ਮੈਂ ਕੋਰਟ ਚੋਂ ਕੇਸ ਜਿੱਤਿਆ ਹੋਇਆ ਲੇਕਿਨ ਮੈਨੂੰ ਫੇਰ ਵੀ ਇਸ ਦੇ باوجود ਵੀ ਉਹ ਚੀਜ਼ ਮਿਲਣੀ ਨਹੀਂ ਮਿਸਰ ਕਿਹੜਾ ਪਿੰਡ ਹੈ ਕਿ ਕਿੱਥੇ ਮੇਰਾ ਇਹ ਪਿੰਡ ਹੈ ਜਿਹੜਾ ਜੀ ਖੇੜਾ ਪਿੰਡ ਹੈ ਜੀ ਡਿਸਟ੍ਰਿਕਟ ਲੁਧਿਆਣਾ ਤਹਿਸੀਲ ਲੁਧਿਆਣਾ ਛੋਟੀ ਤਹਿਸੀਲ ਡੇਲੋਂ ਜੀ ਤੇ ਔਰ ਇਸ ਤੋਂ ਇਲਾਵਾ ਅਹਿਮਦਗੜਾ ਉਹ ਮੇਰੇ ਕੋਟ ਲੱਝ ਪਿੰਦੀ ਹੈ ਤੇ ਉਹ ਵੀ ਮੈਂ ਕੇਸ ਕੋਰਟ ਚ ਜਿੱਤਿਆ ਹੋਇਆ ਹੈ ਜੀ ਤੇ ਐਂਡ ਆਈ ਵਾਂਟ ਮਾਈ ਲੈਂਡ ਬੈਕ ਇਨ ਮਾਈ ਪੋゼਸ਼ਨ ਆ ਮੇਰਾ ਕਾਰ ਹੈ ਮੈਂ ਬਣਾਇਆ 1998 ਚ ਬਣਾਇਆ ਤੇ ਉਹ ਵੀ ਇੱਕ ਛੋਟਾ ਜਿਹਾ ਘਰ ਬਣਾਇਆ ਆਪਣੇ ਰਹਿਣ ਵਾਸਤੇ ਅਦਰਵਾਈਜ਼ ਆਈ ਡੋਟ ਲਿਵ ਹੇਅਰ ਆਈ ਲਿਵ ਇਨ ਕੈਨੇਡਾ ਜੇ ਗੱਲ ਕਰੀਏ ਅੰਕਲ ਜੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਹਰ ਗਿਆ ਨੂੰ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੀ ਜਗ੍ਹਾ ਐਕਵਾਇਰ ਕੀਤੀ ਗਈ ਆ ਕਿਸੇ ਪਾਰਟਿਕੂਲਰ ਬੰਦੇਆ ਵੱਲੋਂ ਮੈਂ 1955 ਚ ਇਹ ਦੇਸ਼ ਛੱਡਿਆ ਸੀ 68 ਸਾਲ ਹੋ ਗਏ ਨੇ ਮੈਨੂੰ ਬਾਹਰ ਰਹਿੰਦੇ ਨੂੰ ਕਾਠ ਸਾਲਾਂ ਚ ਮੈਂ ਇਸ ਦੇਸ਼ ਲਈ ਬਹੁਤ ਕੁਝ ਕੀਤਾ ਮੇਰੇ ਇੰਡੀਅਨ ਐਮਬੈਸੀ ਦੇ ਨਾਲ ਬਾਹਰੀ ਨਾਲ ਬਹੁਤ ক্লোਜ਼ ਰਿਲੇਸ਼ਨਸ਼ਿਪ ਸੀ ਸੋ ਮਚ ਸੋ ਕਿ ਮੇਰੇ ਉਹ ਟੈਨੈਂਟ ਸੀ ਤੇ ਕਿਉਂਕਿ ਜਿਆਦਾਤਰ ਇੰਡੀਅਨ ਐਮਬੈਸੀ ਨੂੰ ਜਾਂ ਇੰਡੀਅਨ ਸਰਕਾਰ ਨੂੰ ਕਦੇ ਲੋੜ ਪਈ ਹੈ ਕਿਸੇ ਕਿਸਮ ਦੀ ਹੈਲਪ ਦੀ ਮੈਂ ਉਪਲਬਧ ਦਿੱਤੀ ਹੈ ਉਹਨਾਂ ਨੂੰ ਹੈਲਪ ਤੇ ਲੇਕਿਨ ਅੱਜ ਮੈਂ ਬਹੁਤ ਪਰੇਸ਼ਾਨ ਹਾਂ ਜੀ ਔਰ ਪਰੇਸ਼ਾਨ ਵੀ ਹੱਦ ਤੋਂ ਜ਼ਿਆਦਾ ਕਿਉਂਕਿ ਜਦ ਮੈਂ ਕੋਰਟ ਚ ਜਾਣਾ ਤਾਂ 21 ਮਈ ਦੀ ਡੇਟ ਪਈ ਡੇਟ ਪਈਗੀ ਡੇਟ ਪਈਗੀ 1990ਸ ਤੋਂ ਕੇਸ ਲੜਦਾ ਮੈਂ ਅੱਜ 2024 ਆ ਗਿਆ ਉਹ ਵੀ ਖਤਮ ਹੋਣ ਵਾਲਾ ਪਰ ਮੇਰੇ ਕੇਸ ਮੁੱਕਦੇ ਨਹੀਂ ਆ ਜੀ ਸਿੰਘ ਜੀ ਕਿੰਨੀ ਕਿ ਤੁਹਾਡੀ ਜਗ੍ਹਾ ਤੇ ਸੂਬੇ ਵਿੱਚ ਭਗਵੰਤ ਮਾਨ ਦੀ ਸਰਕਾਰ ਹੈ ਤੇ ਕੀ ਮੰਗ ਕਰਦੇ ਸਾਨੂੰ ਸ਼੍ਰੀ ਭਗਵਾਨ ਮਾਨ ਜੀ ਦੀ ਸਰਕਾਰ ਤੋਂ ਬਹੁਤ ਆਸਾਂ ਸੀ ਬਾਹਰਲੇ ਲੋਕਾਂ ਨੂੰ। ਅਤੇ ਇਸੇ ਕਰਕੇ ਬਾਹਰਲੇ ਲੋਕਾਂ ਨੇ ਇਹਨਾਂ ਦੀ ਹੈਲਪ ਕੀਤੀ ਹੈ। ਇਕਨੋਮਿਕ ਵੀ, ਵੋਟਾਂਚ ਵੀ, ਮੋਰਲੀ ਵੀ ਹਰ ਇੱਕ ਪਾਸੇ ਪੋਰਟਫਿਓ ਨਾਲ। ਲੇਕਿਨ ਸਾਨੂੰ ਨਹੀਂ ਪਤਾ ਬਾਹਰਲੇ ਲੋਕਾਂ ਨੂੰ ਕਿਉਂ ਹੋ ਰਿਹਾ ਹੈ ਕਿ ਜਾਂਦੇ ਸੀ ਕੋਰਟ ਚ ਜਾਨੇ ਆ ਤਾਂ ਸਾਨੂੰ ਇਹ ਹੀ ਇਹ ਜਵਾਬ ਮਿਲਦਾ ਹੈ ਤਰੀਕ ਪੈ ਗਈ ਜੀ ਮੈਂ ਵੀਆਈਪੀ ਡਿਊਟੀ ਤੇ ਚੱਲਿਆ। ਜੀ। ਉਹ ਵੀਆਈਪੀ ਡਿਊਟੀਆਂ ਖਤਮ ਨਹੀਂ ਹੁੰਦੀਆਂ ਸਾਡੇ ਕੇਸ ਮੁੱਕਦੇ ਨਹੀਂ ਤੇ ਕੋਰਟ ਵੱਲੋਂ ਕੇਸ ਤੁਸੀਂ ਜਿੱਤੇ ਹੋਏ ਹੋ ਕੋਰਟ ਵੱਲੋਂ ਕੇਸ ਜਿੱਤੇ ਹੋਇਆ ਹੁਣ ਪ੍ਰੈਜ਼ੈਂਟਲੀ ਤਕਸੀਮ ਦਾ ਕੇਸ ਹੈ ਜੀ ਤੇ ਜਗਾ ਕਿੰਨੀ ਹੈ ਅੰਕਲ ਜੀ ਟੋਟਲ ਜਿਹੜੀ ਤੁਹਾਡੀ ਰਿਕਵਰ ਕੀਤੀ ਗਈ ਹੈ ਮਤਲਬ ਤੁਹਾਡੇ ਦਾਰੇ ਕਬਜ਼ਾ ਕੀਤਾ ਲੋਕਾਂ ਨੂੰ ਜਿਹੜਾ ਕਬਜ਼ਾ ਕੀਤਾ ਹੋਇਆ ਸਰ ਜੇ ਦੇਖਿਆ ਜਾਵੇ ਮੇਰੇ ਕੋਲ ਕਬਜ਼ੇ ਵਿੱਚ ਜ਼ੀਰੋ ਵੀ ਨਹੀਂ ਹੈ ਉਹ ਕਿਉਂ ਮੈਂ ਜਿਹਦੇ ਨੇ ਇਥੋਂ ਮੋੜਨੇ ਹੁਣ ਮੇਰੇ ਕੋਲ ਮੇਰੇ ਕਬਜ਼ੇ ਚ ਹੈ ਜਿਹਦੇ ਮੈਂ ਮੋੜਨਾ ਉਹਦਣੀ ਕਬਜ਼ਾ ਮੇਰਾ ਟੁੱਟ ਗਿਆ ਟੋਟਾ ਹੋ ਜਾਏਗਾ ਕਿੰਨੇ ਕਿਨੇ ਕਿਲੇ ਕਿੰਨੇ ਵੇਕੇ ਕੁਛ ਪਤਾ ਸਾਰੀ ਦਾ ਹੀ ਮੇਰੀ ਜਿਹੜੀ ਹੈ ਜ਼ਮੀਨ ਜੀ ਉਹ ਸਾਰੀ ਦਾ ਹੀ ਕਬਜ਼ਾ ਟੁੱਟਿਆ ਹੋਇਆ ਹੈ ਇੱਥੇ ਤੱਕ ਕਿ ਮੇਰਾ ਆਪਣਾ ਘਰ ਜਿਹੜਾ ਕਿ ਮੈਂ ਆਪਣੀ ਰਿਹਾਇਸ਼ ਲਈ ਬਣਾਇਆ ਇੱਥੇ ਇਹ ਵੀ ਟਾਟਾ ਸੀ ਕਿ ਮੈਂ ਦੁਬਾਰਾ ਬਣਵਾਇਆ ਟੁੱਟੇ ਫੱਟੇ ਫੱਟਾ ਮਾਰੀਆਂ ਸੀ ਮੈਂ ਨਹੀਂ ਉਹ ਇੱਟਾ ਹੀ ਲੈ ਗਏ ਜਾ ਕੇ ਇਥੋਂ ਇਥੋਂ ਇੱਟਾ ਹੀ ਜਾ ਕੇ ਲੈ ਗਏ ਸੀ ਮੈਂ ਦੁਬਾਰਾ ਕੰਨ ਦਾ ਕਰਵਾਈਆਂ ਨੇ ਮੈਂ ਰਿਪੋਰਟਾ ਕਿਸੇ ਮੈਨੂੰ ਪਤਾ ਹੈ ਮੈਂ ਰਿਪੋਰਟ ਕਰ ਸਕਦਾ ਸੀ ਰਿਪੋਰਟਾ ਮੈਂ ਕਰਦਾ ਰਿਹਾ ਮੇਰੇ ਦੇ ਫਿਜ਼ੀਕਲੀ ਕੁੱਟਮਾਰ ਵੀ ਹੋਈ ਹੈ ਮੇਰੀਆਂ ਲੱਤਾਂ ਪੰਨੀਆਂ ਨੇ ਇਹਨਾਂ ਦੇ ਹਸਪਤਾਲ 'ਚ ਮੇਰਾ ਇਲਾਜ ਹੋਇਆ ਆ ਇੱਥੇ ਮੇਰਾ ਬੰਦਾ ਖੜਾ ਹੋਣਾ ਇਹਨੇ ਮੇਰੀਆਂ ਲੱਤਾਂ ਮੇਰਾ ਬਚਾਰਾ ਕੁੱਟਦਾ ਰਿਹਾ ਤੇ ਸੇਕ ਦਿੰਦਾ ਰਿਹਾ ਇਹ ਤਾਂ ਤੌਰ ਤੇ ਮਾਰ ਕੇ ਕੁੱਟ ਕੇ ਸਿੱਟ ਗਈ ਮੇਰਾ ਟੈਲੀਫੋਨ ਖੋ ਕੇ ਲੈ ਗਏ ਇਹ ਸਾਰਾ ਜਗਾਂ ਨੂੰ ਲੈ ਕੇ ਹੋਇਆ ਮੇਰਾ ਕਿਹੜਾ ਹੋਰ ਚੱਕੜਾ ਗਈ ਹੋਈ ਆ ਮੇਰੇ ਗਵਾਂਢ ਇੱਥੇ ਰਹਿੰਦੇ ਨੇ ਇਹ ਮੇਰੇ ਦਾਦਾ ਜੀ ਨੇ ਜੀ ਬਹੁਤ ਜ਼ਿਆਦਾ ਇਹਨਾਂ ਨੂੰ ਇੱਕ ਗੱਲ ਪੁੱਛ ਕੇ ਦੇਖੋ ਕਿ ਕਦੇ ਮੇਰੀ ਇਹ ਉੱਚੀ ਆਵਾਜ਼ ਵੀ ਸੁਣੀ ਹੋਵੇ ਇਹਨਾਂ ਨੇ ਨਹੀਂ ਇਹ ਤੇ ਰਿਲੀਜੀਅਸ ਬੰਦੇ ਨੇ ਅਸੀਂ ਇਹਨਾਂ ਦੀਆਂ ਆਵਾਜ਼ਾਂ ਸੁਣਦੇ ਆ ਵਿਚਾਰੇ ਇਹਨਾਂ ਦੀ ਆਪਣੇ ਅੱਲਾ ਨੂੰ ਯਾਦ ਕਰਦੇ ਪੈਕਰ ਸਾਨੂੰ ਕੀ ਤਕਲੀਫ ਹੈ ਇਹ ਜਗਾ ਦੇ ਵਿੱਚ ਮੈਂ ਮੈਂ ਸਾਰੀ ਮਿਹਨਤ ਕਰਕੇ ਜਗਾ ਬਣਾ ਇੱਥੇ ਖੜ ਨਹੀਂ ਸੀ ਦਿੰਦੇ ਲੋਕ ਮੈਨੂੰ ਪੁਲਿਸ ਲੈ ਆਉਣੀ ਪਈ ਲਗਾਤਾਰ ਇਹ ਜਗਾ ਇਹਨਾਂ ਦਾ ਕਬਜ਼ਾ ਕਰਵਾਉਣ ਲਈ ਇਹ ਨਹੀਂ ਸੀ ਜਿਆਦਾ ਇੱਥੇ ਤਾਂ ਜਾ ਕੇ ਇਹ ਉਦੋਂ ਬਾਅਦ ਆਏ ਨੇ ਜੀ ਮੈਂ ਤੁਸੀ ਕੋਰਟ ਵੱਲੋਂ ਕੇਸ ਵੀ ਦਿੱਤੇਗੇ ਉਹ ਪਰ ਫਿਰ ਵੀ ਲੋਕਾਂ ਨੇ ੱੱਕੇ ਨਾਲ ਜਗਾ ਦੱਬੀ ਹੋਈ ਹੈ ਸਰ ਜਗਾ ਦਾ ਜਗਾ ਮੈਂ ਆਪ ਸੇਫ ਨਹੀਂ ਹੈਗਾ ਜੀ ਔਰ ਮੈਂ ਤੁਹਾਨੂੰ ਇੱਕ ਹੋਰ ਰਿਕਵੈਸਟ ਕਰਦਾ ਕੋਈ ਇਹ ਨਾ ਰਹੇ ਕੋਈ ਵੀ ਹੈ ਜਿਹਨੂੰ ਗਏ ਨੂੰ ਵੀ ਤੋ 30 ਸਾਲ 50 ਸਾਲ ਹੋ ਗਏ ਨੇ ਪੰਜਾਬ ਦੇ ਸੇਖ ਨੇ ਠੀਕ ਹੈ ਨੋ ਕਰਦੇ ਅਸੀਂ ਖੇੜੇ ਪਿੰਡ ਬੈਠੇ ਆ ਜੀ ਜਿਹੜੇ ਮੇਰੇ ਭੂਆ ਜੀ ਨੇ ਡਾਕਟਰ ਗੁਰਪ੍ਰੀਤ ਉਹਨਾਂ ਦੇ ਸਹੁਰਾ ਸਾਹਿਬ ਨੇ ਸਾਡੇ ਦਾਦਾ ਜੀ ਅਜੀਤ ਸਿੰਘ ਜੀ ਇਹਨਾਂ ਦੇ ਕੋਲ ਇਹ ਕੈਨੇਡਾ ਤੋਂ ਹਰ ਸਾਲ ਇੰਡੀਆ ਆਉਂਦੇ ਆ ਮੈਂ ਪਿਛਲੇ 15 ਸਾਲਾਂ ਤੋਂ ਉਹਨੂੰ ਦੇਖ ਰਿਹਾ 2014 ਜਾਂ 15 ਦੀ ਗੱਲ ਹੈ ਉਦੋਂ ਇਹਨਾਂ ਨਾਲ ਮਾਰਕਟਾਈ ਹੋਈ ਪਹਿਲਾਂ ਮੋਟਰਸਾਈਕਲ ਤੇ ਕੁਝ ਮੁੰਡੇ ਆਏ ਉਦੋਂ ਮੈਨੂੰ ਰਾਤ ਨੂੰ ਆਉਣਾ ਪਿਆ ਤਾਂ ਜਦੋਂ ਵੀ ਕੋਈ ਇਹ ਇੰਡੀਆ ਦੀ ਯਾਤਰਾ ਕਰਦੇ ਨੇ ਤਾਂ ਮੈਨੂੰ ਸੁਨੇਹਾ ਮਿਲ ਜਾਂਦਾ ਵੀ ਆ ਗਏ ਐ ਤਾਂ ਮੈਂ ਨਾਲ ਦੀ ਨਾਲ ਹਾਲਚਲ ਪੁੱਛਣ ਲਈ ਇਹਨਾਂ ਦਵਾਈ ਬੂਟੀ ਨਾਲ ਧਿਆਨ ਕਰਨ ਲਈ ਆਉਣਾ ਤੇ ਇਹਨਾਂ ਦਾ ਤਕਰੀਬਨ 24 ਗਜ ਨੇ ਜੀ 12 ਗਜ ਤਾਂ ਜਿਹੜਾ ਡਰਾਈ ਪੂਟ ਬਣ ਗਿਆ ਜਿਹਨੂੰ ਆਪਾਂ ਬੰਦਰਗਾ ਕਹਿੰਦੇ ਆ 12 ਗਜ ਤਾਂ ਉਹਦੇ ਚ ਹੈ ਉਹ ਤਾਂ ਉਹਨਾਂ ਦਾ ਲਿੱਗੇ ਗਏ 12 ਬਿਗੇ 12 ਬਿਗੇ 12 ਬਿਗੇ ਉਹਨਾਂ ਦਾ ਤਾਂ ਚਲੋ ਇਹਨਾਂ ਨੂੰ ਸਿਰਫ ਮੁਆਵਜ਼ਾ ਹੀ ਮਿਲਣਾ ਹੈ ਜਮੀਨ ਤਾਂ ਉਹਦੇ ਚਲੀ ਗਈ ਬਾਕੀ 6 ਬਿਗੇ ਇਹਨਾਂ ਦੇ ਉਧਰ ਅਹਿਮਦਗੜਾ ਹੈ 6 ਬਿਗੇ ਇੱਥੇ ਪਿੰਡ ਦੀ ਜ਼ਮੀਨ ਹੈ ਟੋਟਲ 24 ਬਿਗੇ ਜ਼ਮੀਨ ਹੈ ਜੀ ਤੇ ਸਰੂ ਸੂਬੇ ਦੇ ਵਿੱਚ ਆਮ ਆਦੀ ਪਾਰਟੀ ਦੇ ਸਰਕਾਰ ਨੂੰ ਕਿਹਾ ਵੀ ਆਮ ਆਦੀ ਪਾਰਟੀ ਸਰਕਾਰ ਕਿਸੇ ਵੀ ਆਮ ਬੰਦੇ ਤੇ ਫੇਰ ਐਨਆਰਆਈ ਨੇ ਕਿ ਕਿਸੇ ਵੀ ਆਮ ਬੰਦੇ ਤੇ ਤੱਕਾ ਨਹੀਂ ਹੋਊਗਾ ਕਿ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਦੀ ਜਿਹੜੀ ਜ਼ਮੀਨ ਹੈ ਲੋਕਾਂ ਨੇ ਕਬਜ਼ਾ ਕੀਤੀ ਇੱਕ ਹੀ ਘੜੀ ਕੀ ਮੰਗ ਕਰ ਰਹੇ ਹੋ ਮੈਂ ਜਿਹੜਾ ਐਨਆਰਆਈ ਕੋਰਟ ਹੁੰਦਾ ਹੈ ਜਾਂ ਐਨਆਰਆਈ ਦਾ ਕੋਈ ਵੀ ਮੈਟਰ ਹੁੰਦਾ ਹੈ ਉਹ ਨਾਲ ਦੀ ਨਾਲ ਫਾਸਟ ਟਰੈਕ 'ਚ ਦਿੱਤਾ ਜਾਂਦਾ ਓਵੇਂ ਕਿਸੇ ਵੀ ਮੈਟਰ ਦੀ ਗੱਲ ਕਰੀਏ ਇਹਨਾਂ ਦਾ ਜਿਹੜਾ ਜ਼ਮੀਨ ਦਾ ਮੈਟਰ ਹੈ ਉਹ ਸਾਰਾ ਆਪਾਂ ਕੋਰਟ ਤੋਂ ਜਿੱਤ ਚੁੱਕੇ ਹਾਂ ਹੁਣ ਤਕਸੀਮ ਲਈ ਜਿਹੜੇ ਆਪਣੇ ਡਿਪਾਰਟਮੈਂਟ ਹੁੰਦਾ ਇਹਦਾ ਦਾ ਪ੍ਰਾਈ ਪ੍ਰਤਲਾਦੀਸ ਆਵੈਦਨ ਰੈਵਨਿਊ ਡਿਪਾਰਟਮੈਂਟ ਚੋਂ ਦਾ ਇਥੇ ਉਹਨਾਂ ਦਾ ਕੇਸ ਲੱਗਿਆ ਹੋਇਆ ਹੈ ਬੀਆਰਓ ਮੈਡਮ ਨੇ ਜਿਨ੍ਹਾਂ ਕੋਲ ਕੇਸ ਹੈ ਪਰ ਉਹ ਹਰ ਵਾਰੀ ਤਰੀਕ ਦੇ ਦਿੰਦੇ ਆ ਮਹੀਨੇ ਦੀ ਤਰੀਕ ਦੇ ਦਿੰਦੇ ਆ ਜਾਂ ਕਹਿ ਦਿੰਦੇ ਜਦੋਂ ਜਾਂਦੇ ਤਰੀਕ ਤੋਂ ਬਾਅਦ ਅਗਲੀ ਤੇ ਵੀ ਅੱਜ ਮੇਰੀ ਵੀਆਈਪੀ ਡਿਊਟੀ ਹੈ ਅੱਜ ਇਹ ਸੋਚਦਾ ਵੀ ਪਬਲਿਕ ਦਾ ਕੰਮ ਕਦੋਂ ਕਰਨਾ ਹੈ ਜੀ ਵੀ ਸਰਕਾਰ ਤਾਂ ਇਹ ਪਾਲਿਸੀਆਂ ਵਿਧਾਨ ਸਭਾ ਚ ਨਵੇਂ ਤੋਂ ਨਵੇਂ ਵਧੀਆ ਬਿਲ ਪਾਸ ਕਰ ਰਹੀ ਹੈ ਅਸੀਂ ਦੇਸ਼ ਦਾ ਭਲਾ ਚਾਹੁੰਦੀ ਹੈ ਪੰਜਾਬ ਦਾ ਭਲਾ ਚਾਹੁੰਦੀ ਹੈ ਪਰ ਜਿਹੜੇ ਇੰਪਲੀਮੈਂਟ ਕਰਨ ਵਾਲੇ ਅਫਸਰ ਹੈ ਉਹ ਇਹਨਾਂ ਦੀ ਸੁਣਵਾਈ ਨਹੀਂ ਕਰਦੇ ਲੱਗਦਾ ਨਹੀਂ ਕਿ ਕਿੱਥੇ ਜਾਣ ਹੋਊਗਾ ਖੇਜ਼ਲ ਹੋਰ ਕਿੱਥੇ ਮੈਂ ਉਹੀ ਸੋਚਦਾ ਵੀ ਇਹ ਆਵਾਜ਼ ਜੇ ਪਹੁੰਚੇ ਸਰਕਾਰ ਤੱਕ ਐਮ ਐਲ ਏ ਸਾਹਿਬਾਨ ਤੱਕ ਸੀ ਐਮ ਸਾਹਿਬ ਤੱਕ ਉਹਨਾਂ ਨੂੰ ਪਤਾ ਲੱਗੇ ਵੀ ਜਿਹੜੇ ਸਾਡੇ ਬਿੱਲ ਬਣਾਏ ਗਏ ਨੇ ਉਹਨਾਂ ਦੀ ਇੰਪਲੀਮੈਂਟੇਸ਼ਨ ਕਰਨ ਵਾਲੇ ਅਫਸਰ ਕਿੰਨੀ ਢਿੱਲ ਵਰਤ ਰਿਹਾ ਵੀ ਐਨ ਆਰ ਆਈਜ਼ ਨੂੰ ਤਾਂ ਆਪ ਪਹਿਲ ਦੇ ਆਧਾਰ ਤੇ ਵਾਪਸ ਭੇਜਣਾ ਉਹਨਾਂ ਨੇ ਕੰਮ ਨਹੀਂ ਹੁੰਦੀ ਉਹਨਾਂ ਦੇ ਬਾਹਰ ਕਾਰੋਬਾਰ ਹੈ ਇਹਦਾ ਇੰਡੀਆ 'ਚ ਫਸੇ ਹੋਏ 6 ਮਹੀਨਿਆਂ ਤੋਂ ਕਿੰਨੀ ਉਮਰ ਹੈ ਜੇਕਰ ਗੱਲ ਕਰੀਏ ਇਹਨਾਂ ਦੀ ਜੀ 19 32 ਦਾ ਬਰਥ ਹੈ ਜੀ ਤੇ 92 ਦੇ ਕਰੀਬ ਇਹ ਹੈ ਇਹ ਇਹਨਾਂ ਦਾ ਜਿਹੜਾ ਜੀਵਨ ਹੈ ਬਹੁਤ ਸੰਘਰਸ਼ ਵਾਲਾ ਹੈ ਤੇ ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ ਇਹਨਾਂ ਨੇ ਕੋਈ ਅਫਰੀਕਾ ਦੇ ਵਿੱਚ ਕੋਈ ਸਾਊਥ ਅਮਰੀਕਾ ਦੇ ਵਿੱਚ ਗਰੀਬ ਗਰੀਬ ਮੁਲਕਾਂ ਦੇ ਵਿੱਚ ਕਾਰੋਬਾਰ ਬਣਾ ਕੇ ਕਾਰੋਬਾਰ ਨੂੰ ਸੁਮੇਲਟ ਕੇ ਬੱਚਿਆਂ ਲਈ ਬਹੁਤ ਪੈਸੇ ਇਕੱਤਰ ਕਰਕੇ ਸਾਰੇ ਬੱਚੇ ਡਾਕਟਰ 6 ਬੱਚੇ ਇਹਨਾਂ ਦੇ ਸਾਰੇ ਇਸ ਟਾਈਮ ਬਹੁਤ ਵਧੀਆ ਸੈੱਟ ਹੈ ਇਹਨਾਂ ਨੂੰ ਕੋਈ ਲੋੜ ਨਹੀਂ ਇਹਨੇ ਛੋਟੇ 24 ਬਿਗਾਂ ਲਈ ਉਰੇ ਆਉਣ ਦੀ ਪਰ ਪਰ ਇਹ ਇਨਸਾਫ ਪਸੰਦ ਨਹੀਂ ਇਹ ਚਾਹੁੰਦੇ ਨੇ ਵੀ ਮੇਰਾ ਮੇਰੇ ਮਾਪੇ ਦਾ ਹੱਕ ਹੈ ਜਿਹੜਾ ਮੇਰੀ ਜ਼ਮੀਨ ਹੈ ਮੈਨੂੰ ਵਾਪਸ ਕਰੀ ਜਾਵੇ